ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਨੈ ਮਹਾਜਨ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਬਿਲੋਂਗ ਕਰਦਾ। ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਕਈ ਸਾਲਾਂ 'ਚ ਦੁਨੀਆ ਵਿੱਚ ਵਿਚਰਦਾ ਆ ਰਿਹਾ ਹਾਂ। Almost all over Punjab, all over India, all over Gurdaspur, all over Batala, ਗਲੀ ਗਲੀ, ਮਹੱਲੇ ਮਹੱਲੇ, ਚੱਪੇ ਚੱਪੇ ਦੇ ਉੱਤੇ ਹਰ ਮਹਿਕਮਾ, ਹਰ ਅਦਾਲਤ ਕੋਰਟ, ਹਰ ਅਫਸਰ, ਹਰ ਡਿਪਾਰਟਮੈਂਟ, ਹਰ ਵਪਾਰੀ ਵਰਗ, ਹਰ ਬੱਚਾ, ਹਰ ਸਕੂਲ ਸਟੂਡੈਂਟ, ਕਾਲਜੀਏਟ, ਹਰ ਬਜ਼ੁਰਗ, ਹਰ ਬੰਦਾ ਮੈਨੂੰ ਆਲਮੋਸਟ ਸੋਸ਼ਲ ਮੀਡੀਆ 'ਤੇ ਜਾਣਦਾ ਹੈ। ਅਸਲ ਵਿਨੈ ਮਹਾਜਨ ਮੈਂ ਹੀ ਆਲਮੋਸਟ ਹਰ ਥਾਂ 'ਤੇ ਲੋਕਾਂ ਦੇ ਵਿੱਚ ਸਿੰਪਲ ਸਧਾਰਨ ਜਿਹਾ ਰਹਿ ਕੇ ਹਰ ਇੱਕ ਦੇ ਨਾਲ ਤਰੀਕੇ ਨਾਲ ਡੀਲ ਕਰਦਾ, ਕੋਆਪਰੇਟ ਕਰਦਾ, ਕਨਵਿੰਸ ਕਰਨਾ, ਟੈਕਲ ਕਰਦਾ, ਹੈਂਡਲ ਕਰਦਾ ਹਰ ਇੱਕ ਨੂੰ। ਮੈਂ ਮੰਦਰ ਗੁਰਦੁਆਰੇ ਜਾਣ ਵਾਲਾ ਇੱਕ ਸਧਾਰਨ ਜਿਹਾ ਇਨਸਾਨ ਹਾਂ, ਲੇਕਿਨ ਮੇਰੀ ਵੇ ਆਫ ਟਾਕਿੰਗ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਹੜਾ ਬੰਦਾ ਤਰੀਕੇ ਨਾਲ ਕੋਆਪਰੇਟ ਹੋਵੇ, ਉਹਨੂੰ ਸਮਝੇ ਅਤੇ ਗੱਲ ਦੇ ਉੱਤੇ ਅਮਲ ਕਰੇ। ਅਤੇ ਲੋਕ ਕਹਿੰਦੇ ਨਸ਼ਾ ਸਰਕਾਰਾਂ ਕਰਾਉਂਦੀਆਂ, ਉਹ ਕਰਾਉਂਦੇ, ਜੇ ਕਰਾਉਂਦੇ, ਉਹ ਕਰਾਉਂਦੇ। ਨਸ਼ਾ ਕੋਈ ਕਿਸੇ ਨੂੰ ਨਹੀਂ ਕਰਾਉਂਦਾ। ਮੇਰੇ ਕਹਿਣ ਦਾ ਭਾਵ ਹੈ ਕਿ ਜਿੱਥੇ ਵੀ ਲੋਕ ਬੈਠੇ ਦੇ ਆ, ਮੇਰੀ ਇਸ ਲਾਈਵ ਵੀਡੀਓ ਨੂੰ ਦੇਖ ਰਹੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ thanks ਕਰਨਾ, ਧੰਨਵਾਦੀ ਹੋਵਾਂਗਾ, ਓਬਲਾਈਜ਼ ਹੋਵਾਂਗਾ ਕਿ ਜਿਹੜੇ ਲੋਕ ਮੇਰੀਆਂ ਇਸ ਗੱਲਾਂ ਦੇ ਉੱਤੇ ਅਮਲ ਕਰਨਗੇ। ਜ਼ਿਆਦਾਤਰ ਲੋਕ ਮੇਰੀਆਂ ਗੱਲਾਂ ਨੂੰ ਇਮਾਨ ਨਾਲ, ਧਿਆਨ ਨਾਲ ਸੁਣਦੇ ਅਤੇ ਉਹਦੇ ਉੱਤੇ ਅਮਲ ਕਰਦੇ, ਅਤੇ ਫਿਰ ਮੈਨੂੰ ਲੋਕਾਂ ਦੇ ਫੋਨ ਵੀ ਆਉਣੇ ਸ਼ੁਰੂ ਹੁੰਦੇ, ਲੋਕ ਮੰਨਦੇ ਕਿ ਵਿਨੈ ਮਹਾਜਨ ਬਿਲਕੁਲ ਸਹੀ ਗੱਲ ਕਰਦਾ। ਮੈਂ ਇੱਕ ਸਕੂਲ ਟਾਈਮ ਦੇ ਉੱਤੇ ਇੱਕ ਨਸ਼ਾ ਮੌਤ ਕਾ ਦੂਸਰਾ ਨਾਮ ਦੇ ਉੱਤੇ ਪਾਰਟੀਸਪੇਟ ਕੀਤਾ ਸੀ। ਪਾਰਟੀਸਪੇਟ ਕਰਨ ਤੋਂ ਪਹਿਲਾਂ ਲੋਕ ਕਹਿੰਦੇ ਸੀ ਕਿ ਵਿਨੈ ਮਹਾਜਨ ਜੀ, ਜੇ ਤੁਸੀਂ ਡਾਈਸ 'ਤੇ ਖੜ੍ਹੇ ਹੋਵੋਗੇ ਤਾਂ ਤੁਹਾਡੀਆਂ ਲੱਤਾਂ ਕੀਰਤਨ ਕਰਨਗੀਆਂ। ਮੈਂ ਕਿਹਾ ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਹੜੇ ਸੁਣਨ ਵਾਲੇ ਉਹਨਾਂ ਨੂੰ ਮੂਰਖ ਸਮਝੋ ਤੇ ਆਪਣੇ ਆਪ ਨੂੰ ਸਹੀ ਸਮਝੋ ਤੇ you will be successful. ਜੇ ਸੁਣਨ ਵਾਲੇ ਨੂੰ ਵੀ ਸਟੇਜ 'ਤੇ ਖਿਲਾਰਿਆ ਜਾਏਗਾ, ਉਹਨਾਂ ਦੀਆਂ ਵੀ ਲੱਤਾਂ ਕੀਰਤਨ ਕਰਨਗੀਆਂ। ਹੁਣ ਨਸ਼ੇ ਦੇ ਮੈਟਰ 'ਤੇ ਮੈਂ ਆਉਂਦਾ ਅਤੇ ਉਹਦੇ ਉੱਤੇ ਮੈਂ ਪਾਰਟੀਸਪੇਟ ਕੀਤਾ ਸੀ, ਜੋ ਮੈਂ ਬੋਲਿਆ ਸੀ ਉਹੀ ਗੱਲਾਂ ਮੈਂ ਹੁਣ ਕਰਨਾ ਚਾਹੁੰਦਾ ਕਿ ਲੋਕਾਂ ਨੂੰ ਸਮਝਾਉਣਾ ਚਾਹੁੰਦਾ ਕਿ ਨਸ਼ਾ ਬਿਲਕੁਲ ਨਹੀਂ ਕਰਨਾ ਚਾਹੀਦਾ। संसार के इतिहास में यह दिन खून के अक्षरों में लिखा जाना चाहिए, जिस दिन मानव जाति ने इस नशीले पौधे का उपयोग बतौर शौक करना आरंभ किया, उसी दिन से ये क्रूर राक्षसी वस्तु अन्य नशों की भांति मनुष्य के शरीर, आत्मा और मन को अंदर ही अंदर जला रही है। लाखों करोड़ों मनुष्यों के शरीर से डायन की भांति चिपट कर उन्हें जर्जर, निर्बल, बुद्धिहीन और रोगग्रस्त बना रही है। लेकिन जो नौजवान पढ़े लिखे होने के बावजूद इन नशीली वस्तुओं का उपयोग करते हैं, वो भी इस देश के दुश्मन हैं। नशा बिल्कुल नहीं करना चाहिए, ਨਸ਼ਾ ਅਵੋਇਡ ਕਰੋ। ਨਸ਼ਾ ਸਿਹਤ ਲਈ ਹਾਨੀਕਾਰਕ ਹੈ। ਉੱਪਰ ਲਿਖਿਆ ਹੁੰਦਾ ਕਿ ਮਤਲਬ ਕਿ ਨਸ਼ਾ ਨਹੀਂ ਕਰਨਾ ਚਾਹੀਦਾ, ਲੇਕਿਨ ਲੋਕ ਪੜ੍ਹਦਿਆਂ, ਸੁਣਦਿਆਂ, ਸਮਝਦਾਰ, ਇੰਨੇ ਇੰਨੇ ਡਿਗਰੀਆਂ, ਪੜ੍ਹਾਈਆਂ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਲੋਕ ਨਸ਼ੇ ਤੋਂ ਘ੍ਰਿਣਾ ਨਹੀਂ ਕਰਦੇ। नशे से ਨਫ਼ਰਤ ਕਰੋ, ਘ੍ਰਿਣਾ ਕਰੋ, ਆਪਣੀ ਸਿਹਤ ਨੂੰ ਸਹੀ ਰੱਖੋ, ਸੁਰੱਖਿਅਤ ਰੱਖੋ, ਆਪਣੇ ਆਪ ਬਚਾਓ, ਲੋਕਾਂ ਨੂੰ ਬਚਾਓ, ਸਹੀ ਗਾਈਡੈਂਸ ਕਰੋ, ਲੋਕਾਂ ਨੂੰ ਸਹੀ ਤਰੀਕੇ ਨਾਲ ਡੀਲ ਕਰੋ, ਕੋਆਪਰੇਟ ਕਰੋ, ਹਰ ਇੱਕ ਨੂੰ ਧੀਏ ਪੁੱਤ, ਬੱਚਾ ਬੇਟਾ ਕਰਕੇ ਸਮਝਾਓ।
ਜੇ ਅਸੀਂ ਪ੍ਰਸ਼ਾਸਨ ਦੇ ਮੁਤਾਬਕ ਚੱਲੀਏ ਤੇ ਜਿਹੜੇ ਵੀ ਇਹੀ ਕਹਿੰਦੇ ਆ ਕਿ ਅਸੀਂ ਇਸ ਤਰ੍ਹਾਂ ਕਰਦੇ ਹੈਗੇ ਆ ਕਿ ਮਤਲਬ ਕਿ ਜੇ ਕੋਈ ਮਾੜਾ ਮੋਟਾ ਕੋਈ ਗਲਤ ਮੁਲਤ ਕਰਮ ਕਰਦਾ ਤੇ ਪ੍ਰਸ਼ਾਸਨ ਦਾ ਹੀ ਫਰਜ਼ ਬਣਦਾ ਨਾ ਧੀਏ ਪੁੱਤ ਬੱਚਾ ਬੇਟਾ ਕਰਕੇ ਕੋਆਪਰੇਟ ਕਰਕੇ ਟੈਕਲ ਕਰਨਾ ਚਾਹੀਦਾ, ਤਰੀਕੇ ਨਾਲ ਡੀਲ ਕਰਨਾ ਚਾਹੀਦਾ। ਆਹ ਨਹੀਂ ਕਿ ਉਹਨਾਂ 'ਤੇ ਚੁੱਕ ਕੇ ਪੈਂਦੇ ਸੱਟੇ ਪਰਚੇ ਸੁੱਟ ਦਿਓ, ਉਹਨਾਂ ਨੂੰ ਅੰਦਰ ਦੇ ਦਿਓ, ਇੰਝ ਕਰ ਦਿਓ, ਜੇ ਕਰ ਦਿਓ, ਉਹ ਕਰ ਦਿਓ, ਬਿਲਕੁਲ ਨਹੀਂ ਹੋਣਾ ਚਾਹੀਦਾ। ਕਿਉਂਕਿ ਜਿਸ ਧੀ ਪੁੱਤ ਜਿਸ ਘਰ ਦਾ ਇੱਕ ਜੀਅ ਅੰਦਰ ਚਲਾ ਜਾਂਦਾ ਜਾਂ ਕੋਈ ਉਹਦਾ ਨੁਕਸਾਨ ਹੋ ਜਾਂਦਾ, ਕਮਾਉਣ ਵਾਲਾ ਕੋਈ ਨਹੀਂ ਉਹਦਾ ਰਹਿੰਦਾ, ਉਸ ਘਰ ਦਾ ਜੀਵਨ ਨਿਰਵਾਹ ਕਰਨਾ ਬੜਾ ਮੁਸ਼ਕਲ ਹੁੰਦਾ। ਆਪ ਜਿਸ ਤਰ੍ਹਾਂ ਸਾਡੇ ਧੀਆਂ ਪੁੱਤ ਨੇ ਉੱਦਾਂ ਹੀ ਅਗਲੇ ਨੂੰ ਸਮਝੋ, ਕਾਨੂੰਨ ਦਾ ਸਹੀ ਇਸਤੇਮਾਲ ਕਰੋ, ਕਾਨੂੰਨ ਦੀ ਪਾਵਰ ਦਾ ਗਲਤ ਇਸਤੇਮਾਲ ਬਿਲਕੁਲ ਨਹੀਂ ਕਰਨਾ ਚਾਹੀਦਾ। ਹਰ ਕੋਈ ਨੂੰ ਤਰੀਕੇ ਨਾਲ ਧੀਏ ਪੁੱਤ ਬੱਚਾ ਬੇਟਾ ਕਰਕੇ ਕੋਆਪਰੇਟ ਕਰੋ ਤੇ ਦੁਨੀਆ ਬਿਲਕੁਲ ਸੁਧਰ ਸਕਦੀ ਹੈਗੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।